ਵਿਸਾਖੀ ਦੇ ਪਵਿੱਤਰ ਦਿਹਾੜੇ ਨੂੰ ਸਮਰਪਿਤ ਪਿੰਡ ਬਗਲੀ ਕਲਾਂ ਵਿਖੇ ਦਸਤਾਰ ਮੁਕਾਬਲੇ ਕਰਵਾਏ ਗਏ। ਇਸ ਮੌਕੇ ਮੁੱਖ ਪ੍ਰਬੰਧਕ ਇੰਟਰਨੈਸ਼ਨਲ ਦਸਤਾਰ ਕੋਚ ਸੰਦੀਪ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਕਿਹਾ ਕਿ ਵਿਸਾਖੀ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦਿਆਂ ਪਹਿਲਾ ਦਸਤਾਰ ਮੁਕਾਬਲਾ ਕਰਵਾਇਆ ਗਿਆ ਹੈ। ਵਿਸ਼ਵ ਸਿੱਖ ਪ੍ਰਸਾਰੀ ਦਸਤਾਰ ਮਿਸ਼ਨ ਦੇ ਵੱਲੋਂ ਵੱਖ-ਵੱਖ ਗਰੁੱਪਾਂ, ਸੀਨੀਅਰ, ਜੂਨੀਅਰ ਤੇ ਦੁਮਾਲੇ ਦੇ ਗਰੁੱਪਾਂ ਰਾਹੀਂ ਨੌਜਵਾਨਾਂ ਨੂੰ ਦਸਤਾਰ ਸਜਾਉਣ ਦੇ ਸੰਦੇਸ਼ ਨੂੰ ਲੈ ਕੇ ਇਹ ਯੋਗ ਉਪਰਾਲਾ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਭਾਵੇਂ ਅਸੀਂ ਪੰਜਾਬ, ਵੱਖ-ਵੱਖ ਰਾਜਾਂ ਤੇ ਵਿਦੇਸ਼ਾਂ ਦੇ ਵਿੱਚ ਦਸਤਾਰ ਮੁਕਾਬਲੇ ਕਰਵਾ ਚੁੱਕੇ ਹਾਂ, ਪਰ ਸਾਡੇ ਪਿੰਡ ਬਗਲੀ ਕਲਾਂ ਵਿਖੇ ਇਹ ਪਹਿਲਾ ਉਪਰਾਲਾ ਕੀਤਾ ਗਿਆ ਹੈ। ਇਸ ਸਮਾਗਮ ਦੀ ਸ਼ੁਰੂਆਤ ਅਰਦਾਸ ਕਰਕੇ ਕੀਤੀ ਗਈ। ਇਸ ਸਮਾਗਮ ਦੇ ਵਿੱਚ ਪ- ਪੰਜਾਬ ਦੀਆਂ ਪ੍ਰਮੁੱਖ ਸ਼ਖਸੀਅਤਾਂ, ਸਮਾਜਿਕ, ਧਾਰਮਿਕ, ਰਾਜਨੀਤਿਕ ਤੇ ਸਮਾਜ ਸੇਵੀ ਸ਼ਖਸੀਅਤਾਂ ਨੇ ਪੁੱਜ ਕੇ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ। ਇਸ ਮੌਕੇ ਮੁੱਖ ਪ੍ਰਬੰਧਕ ਸੰਦੀਪ ਸਿੰਘ, ਇੰਟਰਨੈਸ਼ਨਲ ਕੋਚ ਸੀਨੀਅਰ ਕੌਮੀ ਜਨਰਲ ਸਕੱਤਰ ਇੰਜੀਨੀਅਰ ਜਗਦੇਵ ਸਿੰਘ ਬੋਪਾਰਾਏ, ਬੀਬੀ ਸਤਵੰਤ ਕੌਰ ਖਾਲਸਾ, ਭਾਈ ਸਤਨਾਮ ਸਿੰਘ ਖਾਲਸਾ ਨੇ ਨੌਜਵਾਨਾਂ ਨੂੰ ਦਸਤਾਰ ਸਜਾਉਣ ਲਈ ਪ੍ਰੇਰਿਆ। ਇਸ ਦਸਤਾਰ ਮੁਕਾਬਲੇ ਦੇ ਵਿੱਚ ਬੱਚਿਆਂ ਤੇ ਨੌਜਵਾਨਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਕਿਉਂਕਿ ਵੱਖ-ਵੱਖ ਹਲਕਿਆਂ ਦੇ ਪਿੰਡਾਂ ਤੋਂ ਇੱਥੇ ਭਾਰੀ ਗਿਣਤੀ ਦੇ ਵਿੱਚ ਵਿਦਿਆਰਥੀ ਹਿੱਸਾ ਲੈਣ ਪੁੱਜੇ ਸਨ। ਜਿੱਥੇ ਪ੍ਰਬੰਧਕ ਕਮੇਟੀ ਦੇ ਵੱਲੋਂ ਪਹਿਲੇ, ਦੂਜੇ ਤੇ ਤੀਜੇ ਸਥਾਨ ਤੇ ਹਿੱਸਾ ਲੈਣ ਵਾਲੇ ਵਿਦਿਆਰਥੀਆਂ ਦਾ ਸਨਮਾਨ ਕੀਤਾ ਗਿਆ, ਉੱਥੇ ਪਹੁੰਚੀਆਂ ਸ਼ਖਸੀਅਤਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਉਪਰੰਤ ਗੁਰੂ ਕਾ ਅਤੁੱਟ ਲੰਗਰ ਵਰਤਿਆ। ਇੰਟਰਨੈਸ਼ਨਲ ਕੋਚ ਸੰਦੀਪ ਸਿੰਘ ਦੇ ਵੱਲੋਂ ਪਹੁੰਚੀਆਂ ਹੋਈਆਂ ਸਾਰੀਆਂ ਸ਼ਖਸੀਅਤਾਂ ਦਾ ਦਿਲੋਂ ਧੰਨਵਾਦ ਕੀਤਾ ਗਿਆ।
ਤਿੰਨ ਗਰੁੱਪ ਨੇ ਜੀ, ਅ, ਦਮਾਲੇ ਵਾਲਾ ਜੀ ਇੱਕ ਤੇ ਇੱਕ ਸੀਨੀਅਰ ਗਰੁੱਪ ਤੇ ਜੂਨੀਅਰ ਗਰੁੱਪ ਜੀ।
ਨੌਜਵਾਨਾਂ ਨੂੰ ਸਿੱਖੀ ਨਾਲ ਪ੍ਰੇਰਿਤ ਕਰਨ ਦੇ ਲਈ ਜਾਂ ਪੱਗ ਦਸਤਾਉਣ ਦੇ ਲਈ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਸਮੇਂ ਨੂੰ ਲੋ- ਲੋੜ ਹੈ ਜੀ ਦਸਤਾਰਾਂ ਦੀ। ਜਿਹੜਾ ਸਾਡਾ ਪੰਜਾਬ ਸੀਗਾ, ਉਹਦੇ ਵਿੱਚੋਂ ਦਸਤਾਰਾਂ ਖਤਮ ਹੋ ਗਈਆਂ। ਸੋ ਅਸੀਂ ਵੀ, ਸਾਡੇ ਦਸਤਾਰ ਕੋਚ, ਅਸੀਂ ਵੀ ਇਹ ਉਪਰਾਲਾ ਕਰਦੇ ਹਾਂ ਕਿ ਜਿਹੜਾ ਸਾਡਾ ਮੁੜ ਪੰਜਾਬ, ਪੱਗਾਂ ਵਾਲਾ ਪੰਜਾਬ ਸੀ, ਕਿ ਉਹਨੂੰ ਦੁਬਾਰਾ ਸਿਰਜਿਆ ਜਾਵੇ।
ਹੁਣ ਤੱਕ ਕਿੰਨੇ ਮੁਕਾਬਲੇ ਕਰਵਾ ਚੁੱਕੇ ਹੋ?
ਦੇਖੋ ਜੀ, ਇਹ ਤਾਂ ਕੋਈ ਗਿਣਤੀ ਉਹ ਨਹੀਂ ਹੈਗੀ, ਅ, ਹਜ਼ਾਰਾਂ ਦੇ ਵਿੱਚ ਅਸੀਂ ਮੁਕਾਬਲੇ, ਪੰਜਾਬ ਦਾ ਕੋਈ ਕੋਨਾ ਨਹੀਂ ਜਿੱਥੇ ਅਸੀਂ ਦਸਤਾਰ ਦੀ ਜੱਜਮੈਂਟ ਕਰਨ ਨਹੀਂ ਗਏ। ਪਰ ਮੇਰੇ ਜਿਹੜਾ ਪਿੰਡ ਸੀਗਾ, ਮੈਨੂੰ ਵੀ ਕਿਤੇ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਸੀ ਕਿ ਦੇਸ਼ਾਂ ਵਿਦੇਸ਼ਾਂ 'ਚ ਵੀ ਜਾਂਦੇ ਆ, ਸੋ ਸਾਡੇ ਪਿੰਡ 'ਚ ਅਸੀਂ ਜਿਹੜਾ ਕਦੇ ਪ੍ਰੋਗਰਾਮ ਨਹੀਂ ਸੀ ਹੋਇਆ। ਇਸ ਕਰਕੇ ਨੌਜਵਾਨਾਂ ਨੇ ਮੁਹੱਈਆ ਕੀਤਾ ਕਿ ਆਪਾਂ ਆਪਣੇ ਪਿੰਡ ਦੇ ਵਿੱਚ, ਨਗਰ ਵਿੱਚ, ਆਪਣੇ ਘਰ ਵਿੱਚ ਵੀ ਪਹਿਲਾਂ ਝਾਤੀ ਮਾਰੀਏ ਤੇ ਅਸੀਂ ਆਪਣੇ ਘਰ ਵਿੱਚ ਵੀ ਪ੍ਰੋਗਰਾਮ ਰੱਖਿਆ ਜੀ।
ਕਿੱਦਾਂ ਦਾ ਉਤਸ਼ਾਹ?
ਬਹੁਤ ਜ਼ਿਆਦਾ ਜੀ ਉਤਸ਼ਾਹ, ਬੱਚਿਆਂ 'ਚ ਵੀ, ਸੰਗਤਾਂ 'ਚ ਵੀ, ਇਲਾਕਾ ਨਿਵਾਸੀਆਂ 'ਚ ਵੀ। ਮੈਂ ਇਹ ਕਾਮਨਾ ਕਰਦਾ ਕਿ ਜਿਸ ਤਰ੍ਹਾਂ ਪਹਿਲਾ ਪ੍ਰੋਗਰਾਮ ਸੀਗਾ, ਅਸੀਂ ਇੰਨਾ ਚੜ੍ਹਦੀ ਕਲਾ 'ਚ ਕਰ ਰਹੇ ਹਾਂ, ਆਉਣ ਵਾਲੇ ਸਾਲਾਂ 'ਚ ਵੀ ਇਸ ਤੋਂ ਵੱਡੇ ਪ੍ਰੋਗਰਾਮ ਸਾਡੇ ਵੱਲੋਂ ਉਲੀਕੇ ਜਾਣਗੇ ਜੀ।
ਅਖੀਰ ਦੇ ਵਿੱਚ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਸੰਦੇਸ਼ ਇਹ ਹੈ ਜੀ, ਦੇਖੋ ਜਿਵੇਂ ਅੱਜ ਸਮੇਂ ਦੇ ਵਿੱਚ, ਅੱਜ ਦੇ ਸਮੇਂ ਵਿੱਚ ਨੌਜਵਾਨੀਆਂ ਜਿਹੜੀ ਨਸ਼ਿਆਂ ਵੱਲ ਵੱਧ ਚੁੱਕੀ ਹੈ। ਤੁਸੀਂ ਇਹ ਦੇਖੋ ਕਿ ਜਿਹੜਾ ਬੱਚਾ ਦਸਤਾਰ ਸਜਾਉਂਦਾ ਹੈ, ਅੱਜ ਦਸਤਾਰ ਦੇ ਨਾਲ ਜੁੜਿਆ ਹੈ, ਉਹ ਕਿਤੇ ਨਾ ਕਿਤੇ ਨਸ਼ੇ ਤੋਂ ਵੀ ਗੁਰੇਜ਼ ਕਰੇਗਾ, ਮਾੜੇ ਕੰਮਾਂ ਤੋਂ ਵੀ ਗੁਰੇਜ਼ ਕਰੇਗਾ। ਇਸ ਲਈ ਸਾਡਾ ਇਹ ਤੋਂ ਹੈ ਕਿ ਅਸੀਂ ਵੱਧ ਤੋਂ ਵੱਧ ਦਸਤਾਰਾਂ ਵਾਲੇ, ਦਮਾਲਿਆਂ ਵਾਲੇ, ਦਾੜ੍ਹਿਆਂ ਵਾਲੇ ਜਿਹੜੇ ਸਿੰਘ ਸਜੀਏ, ਤਾਂ ਜੋ ਗੁਰੂ ਸਾਹਿਬ ਦੀ ਕਿਰਪਾ ਫਿਰ ਮੁੜ ਤੋਂ ਪੱਗਾਂ ਵਾਲਾ ਪੰਜਾਬ ਸਿਰਜਿਆ ਜਾਊ ਜੀ।
ਸਿੱਖ ਪਸਾਰ ਜਿਹੜੀ ਸੰਸਥਾ ਮਿਸ਼ਨ ਹੈ, ਇਸ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇੱਥੇ ਆ ਕੇ ਪਹਿਲਾਂ ਤਾਂ ਮੈਨੂੰ ਬੜੀ ਖੁਸ਼ੀ ਹੋਈ, ਕਿਉਂ ਸਾਡੇ ਬਹੁਤ ਬੱਚੇ ਇੱਥੇ ਆਏ ਹੋਏ ਨੇ ਮੁਕਾਬਲੇ ਦੇ ਵਿੱਚ, ਔਰ ਸਾਰਿਆਂ ਦੇ ਮਨ ਦੇ ਵਿੱਚ ਬੜਾ ਉਤਸ਼ਾਹ ਹੈ। ਔਰ ਜਿਹੜਾ ਇਹ ਮਿਸ਼ਨ ਹੈ, ਬਹੁਤ ਵਧੀਆ ਕੰਮ ਕਰ ਰਿਹਾ, ਔਰ ਇਸ ਦੇ ਨਾਲ ਸਾਨੂੰ ਦਸਤਾਰ ਦੇ ਨਾਲ ਨਾਲ ਸਿੱਖੀ ਦੇ ਨਾਲ ਜੁੜਨ ਦੀ ਵੀ ਲੋੜ ਹੈ, ਕਿਉਂ ਜਦੋਂ ਅਸੀਂ ਗੁਰੂ ਦੀ ਬਾਣੀ ਦੇ ਨਾਲ ਜੁੜਦੇ ਹਾਂ, ਉਸ ਦੇ ਨਾਲ ਸਾਡੇ ਜਿਹੜਾ ਜੀਵਨ ਹੈ ਉਸ ਨੂੰ ਸਫਲ ਕਰਨ ਵਾਸਤੇ ਬੜੀਆਂ ਸੇਧਾਂ ਮਿਲਦੀਆਂ ਨੇ। ਔਰ ਬਾਣੀ ਦੇ ਵਿੱਚ, ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਬਹੁਤ ਭਗਤਾਂ ਦੀ, ਗੁਰੂਆਂ ਦੀ ਬਾਣੀ ਹੈ, ਔਰ ਜੋ ਅਸੀਂ ਕਈ ਸਾਲਾਂ ਦੇ ਤਜਰਬੇ ਤੋਂ ਬਾਅਦ ਸਿੱਖਦੇ ਹਾਂ, ਅਗਰ ਅਸੀਂ ਬਾਣੀ ਤੋਂ ਥੋੜ੍ਹੀ ਸੇਧ ਲਈਏ, ਉਹ ਸਾਨੂੰ ਸਾਲ ਖਰਾਬ ਕਰਨ ਦੀ ਲੋੜ ਨਹੀਂ, ਬਹੁਤ ਜਲਦੀ ਸਾਨੂੰ ਉਸ ਦਾ ਚਾਨਣ ਮਿਲਦਾ ਹੈ। ਚਾਨਣ ਮਨਾਰਾ ਸਾਡਾ ਮਨਾਰਾ ਸਾਡੇ ਵਾਸਤੇ ਬਹੁਤ ਵੱਡਾ। ਗੁਰੂ ਸਾਹਿਬ ਦੀ ਬਾਣੀ ਦੇ ਨਾਲ ਜੁੜਨਾ ਚਾਹੀਦਾ। ਔਰ ਜਿਹੜੇ ਬੱਚੇ ਨੇ, ਇਹ ਬੱਚਿਆਂ ਨੂੰ ਇਸ ਦਸਤਾਰ ਮੁਕਾਬਲੇ ਦੇ ਵਿੱਚ ਹਿੱਸਾ ਵੀ ਲੈਣਾ ਚਾਹੀਦਾ। ਇਸ ਦੇ ਨਾਲ ਸਾਡੇ ਜਿਹੜੇ ਸਮਾਜ ਵਿਰੋਧੀ ਜੋ ਸਿਸਟਮ ਚੱਲ ਰਿਹਾ ਹੈ, ਜੋ ਸਮਗਲਰ ਨੇ ਅਲੱਗ-ਅਲੱਗ ਤਰ੍ਹਾਂ ਦੇ ਨਸ਼ੇ ਵੇਚ ਰਹੇ ਨੇ ਜਾਂ ਬੱਚਿਆਂ ਨੂੰ ਗੁੰਮਰਾਹ ਕਰਕੇ ਦੂਜੀ ਸਾਈਡ 'ਤੇ ਲੈ ਕੇ ਜਾਂਦੇ ਨੇ, ਉਸ ਤੋਂ ਬੜੀ ਵੱਡੀ ਰਾਹਤ ਮਿਲੂਗੀ। ਮੈਂ ਇੱਥੇ ਸਾਰੇ ਹੀ ਸਮੂਹ ਬਗਲੀ ਪਿੰਡ ਦੇ ਨਗਰ ਨਿਵਾਸੀਆਂ ਦਾ ਔਰ ਸਾਰੇ ਹੀ ਵਿਸ਼ਵ ਪਸਾਰ ਸਿੱਖ ਜਿਹੜਾ ਮਿਸ਼ਨ ਹੈ ਇਸ ਦਾ, ਇਸ ਨੂੰ ਵਧਾਈ ਵੀ ਦਿੰਦਾ ਔਰ ਇਹਨਾਂ ਦਾ ਸਾਰੇ ਨਗਰ ਨਿਵਾਸੀਆਂ ਦਾ ਔਰ ਪ੍ਰਬੰਧਕਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਪਰਾ ਸਾਹਿਬ, ਜਿਹੜੇ ਬੱਚੇ ਪਤਿਤਪਣੇ ਦੇ ਵਿੱਚ ਪੈ ਗਏ, ਕੇਸ ਕਟਾਉਂਦੇ ਨੇ ਤੇ ਨਸ਼ਾ ਕਰਦੇ ਨੇ, ਨੌਜਵਾਨੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਸ ਤਰ੍ਹਾਂ ਹੈ ਜੀ, ਇਹ ਪਹਿਲੀ ਗੱਲ ਤਾਂ ਉਹ ਮਾਤਾ ਪਿਤਾ ਦੀ ਸਿੱਖਿਆ ਤੋਂ ਜਿਹੜੇ ਬੱਚੇ ਉਲਟ ਜਾਂਦੇ ਨੇ, ਉਹ ਇੱਕ ਤਰ੍ਹਾਂ ਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਨਿਗਾਰ ਹੈ ਇੱਕ ਤਰ੍ਹਾਂ ਦਾ। ਜਿਹੜਾ ਬੱਚਾ ਆਪਣੇ ਮਾਤਾ ਪਿਤਾ ਦੇ ਕਹਿਣੇ ਵਿੱਚ ਰਹੂਗਾ ਔਰ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਆਪਣੇ ਕੇਸਾਂ ਦੀ ਬੇਅਦਬੀ ਨਹੀਂ ਕਰੂਗਾ, ਔਰ ਉਸ ਤੋਂ ਬਾਅਦ ਜਿਹੜੀ ਮਾੜੀ ਸੰਗਤ ਹੈ ਜਿਹੜੀ ਆਪਣੇ ਸਾਰੇ ਨਗਰਾਂ ਦੇ ਵਿੱਚ, ਇਲਾਕਿਆਂ ਦੇ ਵਿੱਚ, ਉਸ ਤੋਂ ਬਚਿਆ ਰਹੂਗਾ, ਉਸ ਨੂੰ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਵਾਸਤੇ ਬਹੁਤ ਵੱਡਾ ਵੱਡੀ ਸੇਧ ਮਿਲੇਗੀ।
ਸਿੱਖ ਪਸਾਰੇ ਦਸਤਾਰ ਮਿਸ਼ਨ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਹੈ। ਪਹਿਲਾ ਦਸਤਾਰ ਕੈਂਪ ਆ ਜਿਹੜਾ ਉਹ ਪਿੰਡ ਦੇ ਵਿੱਚ ਲਗਾਇਆ ਜਾ ਰਿਹਾ ਹੈ, ਜਿਹੜਾ ਕਿ ਤੁਸੀਂ ਦੇਖ ਰਹੇ ਹੋ ਅੱਜ ਵੱਡੀ ਗਿਣਤੀ ਦੇ ਵਿੱਚ ਬੱਚੇ ਇੱਥੇ ਦਸਤਾਰ ਮੁਕਾਬਲੇ ਦੇ ਵਿੱਚ ਪਹੁੰਚੇ ਨੇ ਜੀ।
ਤੇ ਇਹ ਤਿੰਨ ਕੈਟਾਗਰੀ ਦੇ ਵਿੱਚ ਮੁਕਾਬਲੇ ਹੋ ਰਹੇ ਨੇ, ਜੂਨੀਅਰ, ਸੀਨੀਅਰ ਤੇ ਅਤੇ ਦੁਮਾਲੇ ਵਾਲੇ ਬੱਚੇ ਨੇ। ਇਹਨਾਂ ਤਿੰਨਾਂ ਕੈਟਾਗਰੀ ਦੇ ਜਿਹੜੇ ਬੱਚਿਆਂ ਦੇ ਲਈ ਨੇ ਵੱਡੇ ਇਨਾਮ ਰੱਖੇ ਗਏ ਨੇ।
ਹਰਿੰਦਰ ਵੀਰਾ, ਸੁਖਵਿੰਦਰ ਵੀਰਾ, ਉਹ ਪੰਡਾਲ ਵਿੱਚ ਪਹੁੰਚਣਾ।
ਇਹਨਾਂ ਦਸਤਾਰ ਮੁਕਾਬਲਿਆਂ ਦਾ ਇੱਕੋ ਇੱਕ ਮਕਸਦ ਹੈ ਸਿੱਖੀ ਦਾ ਪ੍ਰਚਾਰ ਕਰਨਾ ਅਤੇ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਦੂਰ ਕਰਨਾ ਹੈ।
ਹਰਿੰਦਰ ਸਿੰਘ, ਸੁਖਵਿੰਦਰ ਸਿੰਘ, ਹਰਮਨ ਸਮਰਾਲਾ ਵੀਰੇ, ਡਿਊਟੀਆਂ ਲਾ ਲਓ, ਪਿੱਛੇ ਚੱਲ ਜਾਓ ਜੀ।
ਫਤਿਹ। ਵਿਸ਼ਵ ਸਿੱਖ ਪਸਾਰ ਦਸਤਾਰ ਮਿਸ਼ਨ ਵੱਲੋਂ ਜੋ ਅੱਜ ਦਾ ਇਹ ਸੁੰਦਰ ਦਸਤਾਰ ਮੁਕਾਬਲਾ ਪਿੰਡ ਬਗਲੀ ਕਲਾਂ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਕਿ ਸਮੁੱਚੇ ਪੰਜਾਬ ਭਰ ਦੇ ਵਿੱਚੋਂ ਬੱਚੇ ਸ਼ਮੂਲੀਅਤ ਕਰ ਰਹੇ ਨੇ। ਬੜਾ ਸੋਹਣਾ ਉਪਰਾਲਾ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਵਾਸਤੇ ਇਹ ਜਿਹੜਾ ਮੇਰੇ ਵੀਰ ਸੰਦੀਪ ਸਿੰਘ ਜੀ ਨਗਰ ਬਗਲੀ ਦੇ ਰਹਿਣ ਵਾਲੇ ਨੇ, ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਪਾਵਨ ਬਖਸ਼ਿਸ਼ਾਂ। ਕਵੀ ਕੋਮਲ ਜੀ ਬੜੀਆਂ ਪਿਆਰੀਆਂ ਪੰਕਤੀਆਂ ਦਸਤਾਰ ਦੇ ਉੱਪਰ ਲਿਖਦੇ ਨੇ ਬਈ ਪੱਗਾਂ ਵਾਲਿਆਂ ਨੂੰ ਕਦਰ ਪੱਗ ਦੀ ਹੈ, ਉੱਚਾ ਰੁਤਬਾ ਹੈ ਇਸ ਦਾ ਜੱਗ ਉੱਤੇ, ਜਿਹਨੇ ਸਮਝਿਆ ਪੱਗ ਦਾ ਭੇਤ ਕੋਮਲ, ਉਸ ਨੂੰ ਮਾਣ ਹੈ ਆਪਣੀ ਪੱਗ ਉੱਤੇ। ਇਹ ਦਸਤਾਰ ਮੁਕਾਬਲੇ ਕਰਾਉਣ ਦਾ ਮੁੱਖ ਪ੍ਰਯੋਜਨ ਇਹੀ ਵੀ ਸਾਡੇ ਬੱਚਿਆਂ ਦੇ ਮਨ ਦੇ ਅੰਦਰ ਦਸਤਾਰ ਦੇ ਪ੍ਰਤੀ, ਕੇਸਾਂ ਦੇ ਪ੍ਰਤੀ ਪ੍ਰੇਮ ਪੈਦਾ ਹੋ ਸਕੇ। ਉਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਸ ਨਿਰਮਲ ਪੰਥ ਦੇ ਧਾਰਨੀ ਹੋ ਕਰਕੇ ਗੁਰਮਤਿ ਸਿੱਖ ਕੇ ਅਸਾਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ। ਗੁਰੂ ਦੀ ਪਾਵਨ ਬਖਸ਼ਿਸ਼ ਦਸਤਾਰ ਸੀਸ ਦੇ ਉੱਪਰ ਸਜਾ ਗੁਰੂ ਦੀ ਪਾਵਨ ਬਖਸ਼ਿਸ਼ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰ ਸਕਣ। ਸੋ ਸਾਰੇ ਹੀ ਜਿੰਨੇ ਪ੍ਰਬੰਧਕ ਇਸ ਦਸਤਾਰ ਮੁਕਾਬਲੇ ਦਾ ਆਯੋਜਨ ਕਰ ਰਹੇ ਹਨ, ਸਾਰਿਆਂ ਦਾ ਮੈਂ ਆਪਣੇ ਵੱਲੋਂ ਵਿਸ਼ੇਸ਼ ਰੂਪ ਦੇ ਵਿੱਚ ਧੰਨਵਾਦ ਕਰਦਿਆਂ ਹੋਇਆਂ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।